ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਪਿੰਡ ਫਲੌਡ ਖੁਰਦ। ਇਹ ਪਿੰਡ ਤਹਿਸੀਲ ਅਹਿਮਦਗੜ੍ਹ ਤੇ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਆ। ਗੈਰੀ ਗਿੱਲ ਬਾਈ ਦਾ ਮੈਨੂੰ ਪੁਰਤਗਾਲ ਦੇ ਵਿੱਚੋਂ ਮੈਸੇਜ ਆਇਆ, ਕਹਿੰਦਾ ਬਾਈ ਮੈਨੂੰ ਕਿੰਨਾ ਟਾਈਮ ਹੋ ਗਿਆ ਬਾਹਰ ਰਹਿੰਦੇ ਨੂੰ, ਤੂੰ ਮੇਰੇ ਪਿੰਡ ਦੀ ਵੀ ਵੀਡੀਓ ਬਣਾ ਕੇ ਆ। ਚਲੋ ਬਾਈ, ਅੱਜ ਤੁਹਾਨੂੰ ਦਿਖਾਉਣੇ ਆ ਪਿੰਡ ਫਲੌਡ ਖੁਰਦ, ਆ ਜਾਓ ਫਿਰ।
ਜਦੋਂ ਮੈਂ ਪਿੰਡ ਦੇ ਵਿੱਚ ਐਂਟਰ ਕਰਿਆ ਤਾਂ ਮੈਨੂੰ ਬਹੁਤ ਹੀ ਸੋਹਣੀਆਂ ਸੋਹਣੀਆਂ ਕੋਠੀਆਂ ਵੇਖਣ ਨੂੰ ਮਿਲੀਆਂ। ਜਦੋਂ ਮੈਂ ਇਸ ਪਾਸੇ ਨੂੰ ਮੁੜਿਆ ਤਾਂ ਮੈਨੂੰ ਬਹੁਤ ਹੀ ਵਧੀਆ ਘਰ ਵੇਖਣ ਨੂੰ ਮਿਲੇ। ਇਹ ਨਿੱਕਾ ਜਿਹਾ ਪਿੰਡ ਹੈ ਜੀ, ਕਾਫੀ ਸੋਹਣਾ ਬਣਿਆ ਹੋਇਆ। ਪਿੰਡ ਦੇ ਬਿਲਕੁਲ ਵਿਚਕਾਰ ਪਾਰਕ ਬਣਿਆ ਹੋਇਆ ਹੈ। ਪਾਰਕ ਕਾਫੀ ਸੋਹਣਾ ਹੈ। ਪਿੰਡ ਦੇ ਪਾਰਕ ਨੂੰ ਸਾਹਮਣੇ ਦਰਵਾਜ਼ਾ ਬਣਿਆ ਹੋਇਆ ਜਿੱਥੇ ਤਸਵੀਰਾਂ ਕਾਫੀ ਸੋਹਣੀਆਂ ਬਣੀਆਂ ਹੋਈਆਂ ਨੇ ਤੇ ਮੈਨੂੰ ਬਹੁਤ ਸੋਹਣਾ ਲੱਗਿਆ ਇਹ ਪਿੰਡ ਦਾ ਦਰਵਾਜ਼ਾ। ਤੇ ਇਸ ਨਾਲ ਹੀ ਮਸਜਿਦ ਬਣੀ ਹੋਈ ਹੈ ਜੀ। ਅੰਦਰ ਦੇਖ ਸਕਦੇ ਹੋ ਤੁਸੀਂ ਭੀੜੀਆਂ ਗਲੀਆਂ ਦਾ ਵਿਊ ਕਿੰਨਾ ਸੋਹਣਾ ਨਜ਼ਰ ਆ ਰਿਹਾ ਜੀ। ਪਿੰਡ ਦੇ ਵਿੱਚ ਲੋਕ ਟਾਇਲ ਲੱਗੀ ਹੋਈ ਹੈ। ਲੋਕ ਟਾਇਲ ਕਾਫੀ ਸੋਹਣੀ ਲੱਗ ਰਹੀ ਸੀ। ਇਸ ਪਾਸੇ ਦੀ ਫਿਰਨੀ ਵੀ ਕਾਫੀ ਸੋਹਣੀ ਬਣੀ ਹੋਈ ਹੈ। ਕੋਠੀਆਂ ਕਾਫੀ ਵਧੀਆ ਨੇ। ਜਦੋਂ ਮੈਂ ਪਿੰਡ ਦੇ ਬਾਹਰ-ਬਾਹਰ ਗਿਆ ਤਾਂ ਮੈਨੂੰ ਖੇਤਾਂ ਦਾ ਵਿਊ ਕਾਫੀ ਸੋਹਣਾ ਵੇਖਣ ਨੂੰ ਮਿਲਿਆ। ਇਸ ਪਾਸੇ ਪਿੰਡ ਦਾ ਟੋਭਾ ਦੇਖਿਆ ਮੈਂ ਤੇ ਇਸ ਦੇ ਨਾਲ ਹੀ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੌਜੂਦ ਹੈ ਤੇ ਇਸ ਦੇ ਸਾਹਮਣੇ ਹੀ ਖੇਡ ਮੈਦਾਨ ਬਣਿਆ ਹੋਇਆ, ਕਾਫੀ ਸੋਹਣਾ ਲੱਗਿਆ ਮੈਨੂੰ ਖੇਡ ਮੈਦਾਨ ਬਣਿਆ ਹੋਇਆ ਤੇ ਇੱਥੇ ਕਾਫੀ ਹਰੇ ਭਰੇ ਦਰਖਤ ਵੀ ਮੌਜੂਦ ਸੀ। ਇਸ ਪਾਸੇ ਸ਼ਮਸ਼ਾਨ ਘਾਟ ਮੌਜੂਦ ਹੈ ਜੀ। ਪਿੰਡ ਦੇ ਵਿੱਚ ਮੰਡੀ ਵੀ ਮੌਜੂਦ ਹੈ ਜਿੱਥੇ ਬੀਬੀਆਂ ਦੀਆਂ ਪਾਥੀਆਂ ਵੇਖਣ ਨੂੰ ਮਿਲੀਆਂ ਮੈਨੂੰ ਕਾਫੀ। ਇਸ ਪਾਸੇ ਟਰੀਟਮੈਂਟ ਪਲਾਂਟ ਮੌਜੂਦ ਹੈ ਤੇ ਪਿੰਡ ਦਾ ਵਿਊ ਕਾਫੀ ਸੋਹਣਾ ਬਣਿਆ ਹੋਇਆ ਜੀ। ਹਰੇ ਭਰੇ ਦਰਖਤ ਦੇਖਣ ਨੂੰ ਮਿਲੇ ਮੈਨੂੰ ਕਾਫੀ ਤੇ ਗੁਰਦੁਆਰਾ ਸਾਹਿਬ ਤੁਸੀਂ ਇਸ ਪਾਸਿਓਂ ਦੇਖ ਸਕਦੇ ਹੋ। ਹੁਣ ਮੈਂ ਚੱਲਦਾ ਜੀ ਪਿੰਡ ਵੱਲ ਨੂੰ ਫੇਰ। ਇਸ ਪਿੰਡ ਦੀ ਵੋਟ ਤਕਰੀਬਨ ਪੰਜ ਸੌ ਹੈ। ਇਸ ਪਿੰਡ ਦੇ ਵਿੱਚ ਵੀ ਜ਼ਿਆਦਾਤਰ ਐਨ ਆਰ ਆਈ ਬਾਹਰ ਨੇ। ਇੱਥੇ ਹਰ ਧਰਮਾਂ ਦੇ ਲੋਕ ਰਹਿੰਦੇ ਨੇ। ਇਸ ਪਿੰਡ ਦੇ ਜ਼ਿਆਦਾਤਰ ਪਰਿਵਾਰਾਂ ਦਾ ਗੋਤ ਗਿੱਲ ਹੈ ਜੀ। ਜਦੋਂ ਮੈਂ ਅੱਗੇ ਵਧਿਆ ਤਾਂ ਮੈਨੂੰ ਬਜ਼ੁਰਗ ਵੇਖਣ ਨੂੰ ਮਿਲੇ। ਜ਼ਿਆਦਾਤਰ ਜਿਹੜੇ ਪਿੰਡਾਂ 'ਚ ਜਾਂਦਾ ਮੈਨੂੰ ਨੌਜਵਾਨ ਬਹੁਤ ਘੱਟ ਮਿਲੇ। ਇਸ ਪਾਸੇ ਸਾਈਕਲ ਵਾਲੀ ਦੁਕਾਨ ਆ ਚੁੱਕੀ ਆ, ਕਿਉਂਕਿ ਜ਼ਿਆਦਾਤਰ ਆਪਣੇ ਪੰਜਾਬ ਦੇ ਲੋਕ ਬਾਹਰ ਬਹੁਤ ਚਲੇ ਗਏ। ਇਸ ਪਿੰਡ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਸੋਹਣਾ ਲੱਗਿਆ, ਕਿਉਂਕਿ ਇਹ ਨਿੱਕਾ ਜਿਹਾ ਪਿੰਡ ਕਾਫੀ ਸੋਹਣਾ ਬਣਿਆ ਹੋਇਆ ਤੇ ਘਰਾਂ ਦਾ ਦ੍ਰਿਸ਼ ਵੀ ਕਾਫੀ ਸੋਹਣਾ ਬਣਿਆ ਹੋਇਆ। ਤੇ ਇਸ ਪਾਸੇ ਰਵਿਦਾਸ ਭਵਨ ਮੌਜੂਦ ਹੈ ਜੀ। ਤੇ ਜਦੋਂ ਪਿੰਡ ਦੇ ਵਾਰ-ਵਾਰ ਅਸੀਂ ਭੋਗੀ ਵਾਲੇ ਸੜਕ ਵੱਲ ਨੂੰ ਜਾ ਰਹੇ ਹਾਂ ਤਾਂ ਇਸ ਪਾਸੇ ਵਾਰ-ਵਾਰ ਕਾਫੀ ਘਰ ਮੌਜੂਦ ਨੇ ਤੇ ਘਰਾਂ ਦਾ ਦ੍ਰਿਸ਼ ਵੀ ਕਾਫੀ ਸੋਹਣਾ ਬਣਿਆ ਹੋਇਆ ਜੀ। ਇਸ ਪਾਸੇ ਤੁਸੀਂ ਬਲਦ ਦੇਖ ਸਕਦੇ ਹੋ। ਇਸ ਪਿੰਡ ਨਾਲ ਤੁਹਾਡਾ ਕੀ ਰਿਸ਼ਤਾ ਜੀ, ਕਮੈਂਟਾਂ 'ਚ ਜ਼ਰੂਰ ਦੱਸਿਓ।